ਲੋਕਾਂ ਦੇ ਹੜ੍ਹ ਵੱਧਦੇ ਜਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਕੱਠੇ ਹੋ ਕੇ ਅੱਗੇ ਆਓ, ਇਕੱਠੇ ਹੋ ਕੇ ਅੱਗੇ ਆਓ। ਜਿੰਦਾਬਾਦ, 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 ਜਿੰਦਾਬਾਦ।
ਜਿੰਨਾ ਚਿਰ ਵੱਡੇ ਜ਼ਿਲ੍ਹੇ 'ਚ ਕਿਸੇ 'ਚ ਘੋਲ ਨਾ ਹੋਏ ਵੱਡਾ, ਓਨਾ ਚਿਰ ਨਹੀਂ ਵੱਧਦਾ। ਹੁਣ ਦੇਖੀ ਕਿਵੇਂ ਫੁੱਲੂਗਾ ਯਾਰ।
ਹਾਂ, ਇਹ ਨਵਾਂ ਬਣਿਆ ਨਾ ਜ਼ਿਲ੍ਹਾ, ਜ਼ਿਲ੍ਹਾ ਵੀ ਨਵਾਂ ਬਣਿਆ ਨਾ, ਪਹਿਲਾਂ ਵੀ ਨਹੀਂ ਇਹ ਸਰਗਰਮ ਸੀ।
ਅਸੀਂ ਤੈਨੂੰ ਆ ਸਾਡੇ ਪਿੰਡ ਦੀ ਦੱਸਦੇ, ਜਿੱਦੇ ਹੁੰਦਾ ਵੀ ਧੱਕਾ ਮੁੱਕੀ ਵਾਲਾ ਲੰਬਾ।
ਆਹ ਨਹੀਂ ਹੈਗੀ ਸੜਕ ਆ ਗਈ, ਆਹ ਆ ਗਈ ਆ ਦੇ
ਉਹ ਇਹ ਖੜੇ ਨੇ ਬੰਦੇ ਉੱਥੇ, ਮਤਲਬ ਸਾਧਨ ਆਪਣੇ।
ਹੈ ਆਹ ਦੇ ਆਹੀ ਆ ਗਈ ਸੜਕ।
ਹੂੰ।
ਆਹ ਦੇ ਆਹੀ ਤਾਂ ਹੈਗਾ।
ਆ ਮੂਹਰੇ ਬਸ ਆਹ ਪਿੰਡ ਆ ਗਿਆ, ਪਿੰਡ ਹੀ ਆ।
ਆਹ ਦੇ ਆਹ ਢਾਹੇ ਹੋਏ ਦਾ, ਆਹ ਦੇ ਘੱਟ ਆਏ ਹੋਏ, ਆਹ ਦੇ ਸੜਕ ਗਈ ਆ ਦੇ।
ਲਾ ਕੇ ਰਹੋ, ਲਾਓ ਭਰਾ ਅੱਜ ਕਹਿ ਪੂਰਾ ਝੰਡਾ ਲਾ ਲਓ ਨਾਰੇ ਨੂਰੇ। ਪਿੰਡ ਆ ਗਿਆ, ਮਾੜਾ ਮੋਟਾ ਹੌਸਲੇ ਨਾਲ ਪਿੰਡ ਉੱਠ ਵੀ ਆ ਜਾਂਦਾ ਹੁੰਦਾ ਹੈਗਾ। ਮਾੜਾ ਮੋਟਾ ਦੇਖੂ ਪਿੰਡ ਫੇਰ ਹੀ ਭੱਜੂ।
ਅਸੀਂ 15-16 ਨਾਕੇ ਪਹਿਲੋਂ ਭੰਨ ਕੇ ਆਏ ਆ ਤੇ ਪ੍ਰਸ਼ਾਸਨ ਨੇ ਸਾਡਾ ਕਾਫੀ ਜ਼ੋਰ ਲਵਾਤਾ ਹੈ।
ਓਏ ਆ ਜਾਣ ਦੇ ਸਾਈਡ।
ਆਹੋ ਕਰ ਲਵਾ ਲਿਆ ਉਹ ਘਰ ਪਿੰਡ ਦੇ।
ਤੇ ਜੇ ਹੁਣ ਆਹ ਨਾਕਾ ਵੀ ਇਹਨਾਂ ਲਾਇਆ ਹੈ,
ਹੈ।
ਜਣਾ ਇੱਥੇ ਲਾਉਣ ਦੀ ਕੋਸ਼ਿਸ਼ ਕੀਤੀ ਹੈ।
ਲਾਓ ਫਿਰ ਸਾਈਡ 'ਚ ਹੀ ਮਾਰ ਪਾਸਾ, ਫਿਰ ਤਾਂ ਨਾਕਾ ਆ ਗਿਆ।
ਇਹ ਭਰਾਵੋ ਲੱਗਿਆ ਹੋਇਆ ਕਹਿੰਦੇ ਨਾਕਾ, ਇਹ ਨਾਕਾ ਇਹ ਵੀ ਤੋੜਨ ਆਇਆ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਧੱਕੀ ਨਾ ਹੋਲੀ ਵਾਲੇ, ਮੈਂ ਖਲਾਉਣਾ, ਖੜ ਜਾ ਇੱਕ ਮਿੰਟ। ਲੈ ਉਤਰੋ ਹੁਣ।
ਇਹਦਾ ਨਾਕਾ ਇਹਨਾਂ ਨੇ ਸਾਡੇ ਘਰ ਵਿੱਚ ਆ ਕੇ ਲਾ ਲਿਆ। ਅੱਗੇ ਸ਼ਹਿਰਾਂ 'ਚ ਲਾਇਆ ਸੀਗਾ। ਆਓ ਸਾਰੀ ਟੀਮ ਨੂੰ ਫੋਰਸ ਹੈ ਬਈ, ਅੱਗੇ ਆਓ ਸਾਰੇ ਨੌਜਵਾਨ ਭਰਾ, ਅੱਗੇ ਆਓ। ਨੌਜਵਾਨ ਬੱਚੇ ਜਿਹੜੇ ਅੱਗੇ ਆਓ। ਆਓ ਲੁਧਿਆਣੇ ਵਾਲੇ ਪਿੱਛੇ ਨੂੰ ਜਾਂਦੇ, ਉਹ ਵੀ ਅੱਗੇ ਆਓ ਭਾਈ ਸਾਰੇ। ਆਜੋ ਅੱਗੇ ਹੋ ਕੇ, ਨਾਕਾ ਤੋੜ ਰਹੇ ਆ ਇਹ। ਇਹ ਤੁਹਾਡੇ ਨੌਜਵਾਨ ਨਾਕਾ ਨਾ ਟੁੱਟਿਆ। ਇਹ ਭਰਾਵੋ ਜਿਹੜੇ ਕੋਈ ਜਿਨ੍ਹਾਂ ਦੇ ਗੋਡੇ ਨਹੀਂ ਹੈ, ਗੋਡੇ ਪਾਉਣ ਵਾਲੇ ਜ਼ਰੂਰ ਪਾਉਣਾ, ਤੁਹਾਨੂੰ ਦੱਸ ਦੇਣਾ ਗੱਲ ਇੱਕ, ਕਿਉਂਕਿ ਅਸੀਂ ਤਾਂ ਘਰੇ ਕਹਿ ਕੇ ਆਏ ਆ ਕਿ ਸਾਡਾ ਆਟੇ 'ਚ ਪਾਣੀ ਉਦੋਂ ਪਾਇਆ ਜਦੋਂ ਘਰੇ ਆ ਗਏ। ਇਹ ਗੱਲ ਕਹਿ ਕੇ ਆਏ ਆ ਘਰੇ ਅਸੀਂ ਕਿ ਅਸੀਂ ਜ਼ਮੀਨਾਂ ਤੇ ਕਬਜ਼ੇ ਘਰੋਂ ਨਹੀਂ ਦੇਣੇ ਔਰ ਇਹਨਾਂ ਦੇ ਕੀਤੇ ਕਬਜ਼ੇ ਰਹਿਣ ਨਹੀਂ ਦੇਣੇ। ਇਹ ਗੱਲ ਅਸੀਂ ਕਹਿ ਕੇ ਤੁਰਿਆ ਪਿੰਡੋਂ। ਇਸ ਕਰਕੇ ਭਰਾਵੋ।
ਬੇਨਤੀ ਕਰਦੀ ਜਗਤਾਰ ਸਾਹਿਬ, ਧਰਨੇ ਦੀ ਨਾਕਾ ਤੋੜ ਦਿਓ। ਨਾਕਾ ਨਹੀਂ ਪਰਾਂ ਕਰ ਨਹੀਂ ਤੋੜਾਂਗੇ, ਨਹੀਂ ਪਰਾਂ ਹੋ ਜਾਓ। ਉੱਤਰ ਕੇ ਆਓ, ਟਰੱਕ ਟਰੱਕ।